ਆ ਜਾਓ, ਆ ਜਾਓ ਬੇਟਾ, ਆ ਜਾਓ। ਅਸੀਂ ਆ ਗਏ ਜੀ ਗੋਇੰਦਵਾਲ ਸਾਹਿਬ, ਤੁਹਾਨੂੰ ਦਰਸ਼ਨ ਕਰਾਉਣੇ ਗੁਰਦੁਆਰਾ ਸਾਹਿਬ ਦੇ। ਆ ਨਵੀਂ ਥੱਲੇ ਵਾਲੀ ਪਾਰਕ ਦੇ ਵਿੱਚ ਆਪਾਂ ਗੱਡੀਆਂ ਖਿਲਾਰੀਆਂ ਆਣ ਕੇ ਤੇ ਹਾਂ, ਆ ਸਾਡੇ ਬੱਚੇ ਬਾਹਰ ਆਣ ਕੇ ਖੁਸ਼ ਹੋ ਗਏ। ਸਰ, ਉਧਰਲੇ ਬੰਨੇ ਜਾ ਰਹੇ ਆਪਾਂ, ਪਾਰਕ ਦੇ ਵਿੱਚ ਲਾਤੀ ਹੈ ਗੱਡੀ ਤੇ ਅੱਗੇ ਜਾ ਕੇ ਦਰਸ਼ਨ ਕਰਦੇ ਆ ਤੇ ਤੁਹਾਨੂੰ ਕਰਾਉਂਦੇ ਆ ਗੋਇੰਦਵਾਲ ਸਾਹਿਬ। ਉਹ ਸਾਹਮਣੇ ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ, ਜਿਹੜਾ ਮੇਨ ਗੁਰਦੁਆਰਾ ਸਾਹਿਬ ਆਪਣੇ ਇੱਥੋਂ ਦਾ। ਇੱਧਰ ਸਾਡੇ ਬੱਚੇ, ਇੱਧਰ ਲੰਗਰ ਹਾਲ, ਇੱਧਰ ਸ਼ਬਦ। ਦਰਸ਼ਨ ਦੀਦਾਰੇ ਕਰਦੇ ਆ। ਮੈਂ ਨਹੀਂ ਤਾਂ ਬੰਦ ਕਰ ਦੇਣਾ। ਸਾਡਾ ਨਹੀਂ ਅੱਜ ਵਧੀਆ, ਗੁੰਮ ਸੁੰਮ ਜਿਹਾ ਹੀ ਅੱਜ। ਅਸੀਂ ਹੁਣ ਆ ਚੁੱਕੇ ਹਾਂ ਜੀ ਖਡੂਰ ਸਾਹਿਬ ਦੀ ਧਰਤੀ ਤੇ।
ਅਸੀਂ ਆ ਗਏ ਹਾਂ ਜੀ ਮਾਤਾ ਖੀਵੀ ਦੇ ਲੰਗਰ ਦੇ ਲਾਗੇ। ਇਹ ਜਿਹੜਾ ਸਰੋਵਰ ਆ, ਇਹ ਗੁਰਦੁਆਰੇ ਦਾ ਨਾਂ ਤਾਂ ਮੈਨੂੰ ਭੁੱਲ ਗਿਆ। ਹਾਂ, ਨਹੀਂ, ਖਡੂਰ ਸਾਹਿਬ ਤਾਂ ਪੂਰੇ ਦਾ ਇਲਾਕੇ ਦਾ ਨਾਮ ਆ। ਆਹ ਗੁਰਦੁਆਰਾ ਕਿਹੜਾ? ਮਾਤਾ ਖੀਵੀ ਦੇ ਲੰਗਰ ਦੇ ਨਾਂ ਤੇ ਤਾਂ ਨਹੀਂ ਜਾਣਿਆ ਜਾਂਦਾ ਕਿਤੇ? ਓਏ ਕੁੜੀਏ, ਛਾਲ ਨਹੀਂ ਮਾਰਨੀ ਕਿਸੇ ਨੇ। ਫਿਰ ਨਾ ਕਿਹੋ, ਤੁਹਾਡੀ ਲੋੜ ਹੈ ਜੇ। ਓਹ।
ਮਛਲੀਆਂ, ਮਛਲੀਆਂ।
ਓਏ ਬੇਟਾ, ਕੀ ਕਰਨਾ ਤੁਸੀਂ?
ਮਛਲੀਆਂ।
ਆ ਮਾਤਾ ਖੀਵੀ ਦਾ ਲੰਗਰ। ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਹਾਂਜੀ, ਦੱਸੋ। ਕਿੱਥੇ ਮਛਲੀਆਂ? ਮਛਲੀਆਂ, मछली जल की रानी।
जीवन उसका पानी है।
ਜੈਸੇ ਮਛਲੀ ਨੀਰ, ਇੱਕ ਖਿਨ ਵੀ ਨਾ ਧੀਰੇ। ਮੱਛੀ ਜਾਲ ਨਾ ਜਾਣਿਆ।
जीवन उसका पानी।
ਗੁਰਦੁਆਰਾ ਤਪਿਆਣਾ ਸਾਹਿਬ। ਨਾਂ ਦਾ ਪਤਾ ਲੱਗ ਗਿਆ ਮੈਨੂੰ ਮੈਡਮ। ਮੈਨੂੰ ਭੁੱਲ ਬੜੀ ਛੇਤੀ ਜਾਂਦਾ ਨਾਂ। ਮੇਰੀ ਫੋਟੋ ਆ ਰਹੀ ਆ?
ਮੈਡਮ ਭੇਜੋ। ਸਤਿ ਸ਼੍ਰੀ ਅਕਾਲ ਨਹੀਂ ਬੁਲਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਓਏ, ਸਤਿ ਸ੍ਰੀ ਅਕਾਲ। ਭਰਾ, ਕਿਉਂ ਸਿਰ ਤੇ ਭਾਰ ਚੜ੍ਹਦਾ ਪਾਪੀਆਂ ਦੇ? ਹੈਂ? ਸ੍ਰੀ ਵਾਹਿਗੁਰੂ। ਕਿੱਦਾਂ? ਚਲੋ, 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 ਸ਼ਾਬਾਸ਼। ਸ਼ਾਬਾਸ਼। ਸ਼ਾਬਾਸ਼।
ਜਿੱਥੇ
ਚਾਟੀ ਵਾਲੀ ਲੱਸੀ ਇੱਥੋਂ ਮਿਲਦੀ ਜੇ। ਪੁੱਛ ਗਿੱਛ। ਛਕਣੀ ਚਾਟੀ ਵਾਲੀ ਲੱਸੀ? ਛਕੀਏ ਪਹਿਲਾਂ? ਪਹਿਲਾਂ ਲੱਸੀ ਛਕਦੇ ਆ। ਰੋਹ ਵਾਲੀ ਲੱਸੀ। ਲੱਸੀ ਵਾਲੀ ਰੋਹ ਸੱਚ। ਲਓ, ਲਓ, ਛਕੋ, ਛਕੋ, ਛਕੋ।
ਰੋਹ ਵਾਲੀ ਲੱਸੀ ਕਿ ਲੱਸੀ ਵਾਲੀ ਰੋਹ? ਬਹੁਤ ਸਵਾਦ ਆ। ਮੈਡਮ, ਛਕ ਲਓ ਤੁਸੀਂ। ਗਗਨ ਸਰ, ਗਗਨ ਸਰ ਰੋਹ ਛਕਦੇ ਹੋਏ। ਛਕੋ, ਛਕੋ, ਸ਼ਾਬਾਸ਼। ਰੋਹ, ਲੱਸੀ ਵਾਲੀ ਰੋਹ ਬੜੀ ਸਵਾਦ ਜੇ। ਹੁਣ ਅਸੀਂ ਜਾ ਰਹੇ ਹਾਂ ਜੀ ਲੰਗਰ ਦੇ ਅੰਦਰ, ਮਾਤਾ ਖੀਵੀ ਲੰਗਰ। ਆਹ ਵੇਖੋ ਲੰਗਰ ਮਾਤਾ ਖੀਵੀ ਜੀ। ਤੇ ਗੁਰੂ ਕੀ ਗੋਲਕ, ਲੰਗਰ ਵਾਸਤੇ ਮਾਇਆ ਗੋਲਕ ਚ ਪਾਓ ਜੀ। ਧੰਨ ਮਾਤਾ ਖੀਵੀ। ਮਾਤਾ ਖੀਵੀ ਜੀ ਦਾ ਲੰਗਰ ਆ ਗਿਆ ਜੀ। ਖੀਵੀ ਮਾਤਾ ਜੀ ਦਾ ਲੰਗਰ ਤੇ ਸ਼ਕੰਦਰ। ਬੈਠੋ, ਬੈਠੋ, ਜਿੱਥੇ ਬੈਠੇ ਜਾਂਦਾ। ਸਰ, ਤਾਂਹ ਨੂੰ ਵੇਖੋ। ਰੱਜ ਕੇ ਖਾਣੀ ਖੀਰ, ਖੀਰ ਰੱਜ ਕੇ ਖਾਣੀ। ਤਾਂਹ ਨੂੰ ਕਰਨੀ। ਇੱਧਰ ਸਾਡੇ ਵੱਡੇ ਵੱਡੇ ਮਹਾਂਪੁਰਸ਼ ਰਹਿ ਗਏ ਮੈਂ ਕਿਹਾ। ਓਏ, ਇੱਧਰ ਦੀ ਆਓ ਬੇਟਾ। ਫੋਟੋ ਖਿੱਚਾਂ ਕਿ ਵੀਡੀਓ ਬਣਾਵਾਂ?
ਵੀਡੀਓ ਬਣਾਈ ਜਾਂਦੇ।
ਆ ਜਾਓ, ਆ ਜਾਓ, ਆ ਜਾਓ। ਇਹ ਸਰੋਵਰ ਦੇ ਦੁਆਲੇ ਅਸੀਂ ਪਰਿਕਰਮਾ ਕਰ ਰਹੇ ਹਾਂ। ਦੇਖੋ, ਰੁੱਖ ਬਹੁਤ ਲਾਏ ਇੱਥੇ ਬਾਬਿਆਂ ਨੇ ਨਾ, ਖਾਸ ਕਰਕੇ ਅੰਬਾਂ ਦੇ ਰੁੱਖ ਲੱਗੇ ਆ। ਤੇ ਦੇਖੋ, ਬਹੁਤ ਵਧੀਆ ਰਮਣੀਕ ਜਿਹੀ ਜਗ੍ਹਾ ਬਣੀ ਆ। ਇੱਥੇ ਮੈਨੂੰ ਲੱਗਦਾ ਠਾਕੇ ਠੂਕੇ ਲੱਗਦੇ ਹੋਣੇ। ਤੁਹਾਡਾ ਵੀ ਇੱਥੇ ਲਾ ਲੂ ਦੇਣਾ। ਵੇਖੋ, ਥਾਂ ਵੇਖੋ ਤੁਸੀਂ ਜੀ, ਸਿਮਰਨ ਭਜਨ ਕਰਨ ਵਾਲਿਆਂ ਵਾਸਤੇ ਬਹੁਤ ਹੀ ਰਮਣੀਕ ਤੇ ਸੁਹਾਵਣੀ ਜਗ੍ਹਾ ਹੈ। ਆਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਗੁਰਦੁਆਰਾ ਤਪ ਸਥਾਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ। ਵਾਹ ਜੀ। ਇਹ ਸਰੋਵਰ ਦੇ ਦੁਆਲੇ ਦੁਆਲੇ ਅਸੀਂ ਘੁੰਮ ਰਹੇ ਹਾਂ। ਇਹ ਗਾਗਰ ਬਣਾਈ ਬਾਹਰ। ਇੱਧਰ ਮੱਥਾ ਟੇਕ ਲਓ ਪੁੱਤ, ਮੱਥਾ ਟੇਕ ਕੇ ਤੁਰ ਪੈਣਾ, ਬਹਿਣਾ ਨਹੀਂ ਹੈ। ਬੇਟਾ, ਓਏ ਫੁੱਲਾਂ ਨੂੰ ਨਹੀਂ ਕਿਸੇ ਨੇ ਹੱਥ ਲਾਉਣਾ।
ਹਾਂ, ਹੈਲੋ।
ਇਹ ਆ ਪਿਆਰਿਓ ਬਾਰਾਂਦਰੀ, ਦਰੀ ਤੋਂ ਮਤਲਬ ਦਰ, ਦਰ ਮਤਲਬ ਦਰਵਾਜ਼ਾ। ਪੰਜ ਦਰਵਾਜ਼ੇ ਇੱਕ ਬੰਨੇ, ਪੰਜ ਇੱਕ ਬੰਨੇ, ਇੱਕ ਇੱਕ ਬੰਨੇ ਤੇ ਇੱਕ ਇੱਕ ਬੰਨੇ। ਇਹ ਜਿਹੜੀ ਬਾਰਾਂਦਰੀ ਆ, ਇਹ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੇ ਆਪ ਬਣਵਾਈ ਆਪਣੇ ਸਮੇਂ 'ਚ, ਤੇ ਉਹੀ ਆ ਜੋ ਗੁਰੂ ਸਾਹਿਬ ਨੇ ਬਣਵਾਈ ਸੀ, ਉਹੀ ਇਸ ਵੇਲੇ ਮੌਜੂਦ ਆ। ਤੇ ਇੱਥੇ ਬਹਿ ਕੇ ਗੁਰੂ ਸਾਹਿਬ ਸੰਗਤਾਂ ਨੂੰ ਉਪਦੇਸ਼ ਦਿੰਦੇ ਹੁੰਦੇ ਸੀ। ਸੰਗਤਾਂ ਇੱਥੇ ਜੁੜ ਕੇ ਬੈਠਦੀਆਂ ਸੀ ਗੁਰੂ ਸਾਹਿਬ ਕੋਲ। ਤੇ ਇਸ ਤੋਂ ਪਹਿਲਾਂ ਜਿਹੜਾ ਤੁਸੀਂ ਗੁਰਦੁਆਰਾ ਸਾਹਿਬ ਵੇਖਿਆ, ਉਹ ਗੁਰੂ ਸਾਹਿਬ ਦਾ ਤਪ ਸਥਾਨ ਹੈ। ਸੋ ਇਹ ਸੀ ਸਾਡੀ ਯਾਤਰਾ। ਇੱਥੇ ਸਾਡੀ ਯਾਤਰਾ ਸੰਪੂਰਨ ਹੁੰਦੀ ਹੈ। ਅਸੀਂ ਵਾਪਸ ਜਾ ਰਹੇ ਹਾਂ। ਇਹ ਤਸਵੀਰਾਂ ਜੋ ਸਾਡੇ ਬੱਚਿਆਂ ਨੇ ਖਿਚਾਈਆਂ ਸੀ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵਲੌਗ ਬਾਰੇ ਆਪਣੀ ਰਾਏ ਜ਼ਰੂਰ ਦਿਓ ਤੇ ਮਿਲਦੇ ਹਾਂ ਕਿਸੇ ਅਗਲੇ ਵਲੌਗ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵਸਦੇ ਰਹੋ, ਹੱਸਦੇ ਰਹੋ, ਰਸਦੇ ਰਹੋ।